ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ sandhu badarpuria dairy farm ਵਿੱਚ। ਆਸ ਕਰਦੇ ਹਾਂ ਜੋ ਵੀ ਚੈਨਲ ਨਾਲ ਜੁੜੇ ਆ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ ਚ ਹੋਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਚੈਨਲ ਨੂੰ ਮੇਰੇ ਵੀਰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ, ਲੱਗਦੇ ਬੈਲ ਬਟਨ ਨੂੰ ਆਲ ਕਲਿੱਕ ਕਰਿਓ, ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਮਿਲੇ। ਅੱਜ ਦੀ ਵਿਜ਼ਿਟ ਪਿੰਡ ਭਾਈਕੇ ਲੱਧੂ, ਜ਼ਿਲ੍ਹਾ ਲੱਗਦਾ ਸ਼੍ਰੀ ਇਹਨੂੰ ਤਰਨਤਾਰਨ ਸਾਹਿਬ ਤੇ ਤਹਿਸੀਲ ਸੱਜਣੋਂ ਇਹਨੂੰ ਲੱਗਦੀ ਪੱਟੀ। ਠੀਕ ਹੈ ਜੀ, ਗੁਰਪ੍ਰੀਤ ਸਿੰਘ ਦੇ ਫਾਰਮ ਤੇ ਪਹੁੰਚ ਚੁੱਕੇ ਆ ਤੇ ਚਾਰ ਇੱਥੇ ਪੰਜ ਛੇ ਵਹਿੜਾਂ ਤੇ ਜਿਹੜੀ ਮੱਝ ਵੀ ਨਾਲ 8-7 ਪਸ਼ੂ ਹੈਗੇ ਆ। ਤੋਕੜ, ਗੱਭਣ, ਸੱਜਰ, ਜਰਸੀਆਂ, HF, ਹਰ ਤਰ੍ਹਾਂ ਦੀ ਵੈਰਾਈਟੀ ਇੱਥੇ ਮਿਲੂਗੀ। ਠੀਕ ਆ, ਤੇ ਇਹ ਆਪਣੀ ਖਰੀਦਦਾਰੀ ਕਰਿਓ, ਵੀਡੀਓ ਨਾਲ ਐਂਡ ਤੱਕ ਜੁੜੇ ਰਹੋ, ਵੇਖ ਕੇ ਨਰਖ ਪਰਖ ਕਰਕੇ ਤਸੱਲੀ ਲੈ ਕੇ ਜਾਇਓ। ਫਰਜ਼ ਹੈ ਤੁਹਾਡਾ, ਪੈਸੇ ਲਾਉਣੇ ਆ। ਸਾਡਾ ਕੰਮ ਹੈ ਵੀਡੀਓ ਬਣਾਉਣਾ, ਤੁਹਾਡਾ ਕੰਮ ਹੈ ਨਰਖ ਤੇ ਪਰਖ ਕਰਨਾ। ਠੀਕ ਹੈ ਜੀ, ਆਓ ਲਈਏ ਵਧੇਰੇ ਜਾਣਕਾਰੀ ਗੁਰਪ੍ਰੀਤ ਤੋਂ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਚੜ੍ਹਦੀ ਕਲਾ ਭਰਾ?
ਚੜ੍ਹਦੀ ਕਲਾ ਜੀ।
ਪੂਰਾ ਹੁਣ ਤੇ ਫਿਰ ਨਾਂ ਗੂੰਜਣ ਡਿਆ ਪਿਆ ਤੇਰਾ।
ਤੁਹਾਡੇ ਵਰਗੇ ਭਰਾਵਾਂ ਦੇ ਸਿਰ ਤੇ ਹੀ ਆ ਜੀ।
ਜਿਵੇਂ ਨਾ ਕਿਸੇ ਐਕਟਰ ਦਾ, ਸਿੱਧੂ ਮੂਸੇ ਵਾਲੇ ਭਰਾ ਦਾ ਨਾਮ ਜਿਵੇਂ ਨਾ ਹੌਲੀ ਹੌਲੀ ਕਹਿੰਦਾ ਸਾਰੇ ਢਾਹ ਤੇ ਬੱਲੀਏ ਚੱਲਣੋਂ, ਇੱਕ ਤੇਰੇ ਯਾਰ ਦੀ ਤਰੱਕੀ ਹੈ, ਕਿਉਂਕਿ ਬਹੁਤ ਵਧੀਆ ਇਨਸਾਨ ਸੀ ਤੇ ਸਮਝਦਾਰ ਸੀ, ਆਪੇ ਲਿਖਾਰੀ ਬਣਦਾ ਸੀ, ਗਾਣੇ ਗੁਣੇ ਸੋਹਣੇ ਲਿਖਦਾ ਸੀ।
ਮਹਾਰਾਜ ਕਰਾਉਣ ਵਾਲਾ। ਹਾਂਜੀ, ਹਾਂਜੀ।
ਬਾਕੀ ਕਿਸੇ ਦੀ ਵੀ ਧੀ ਭੈਣ ਬਾਰੇ ਕੋਈ ਮਾੜਾ ਗਾਣਾ ਨਹੀਂ ਉਹਨੇ ਕੱਢਿਆ ਤੇ ਨਾ ਕੋਈ ਮਾੜਾ ਕੰਮ ਹੀ ਕੀਤਾ ਸੀ। ਅੱਜ ਕੱਲ੍ਹ ਕਲਾਕਾਰ ਆਪਾਂ ਵੇਖਦੇ ਆ ਕਈ ਕੁਛ ਕਰੀ ਫਿਰਦੇ ਆ।
ਹਾਂਜੀ, ਹਾਂਜੀ।
ਤੇ ਜਿਹੜਾ ਚੰਗਾ ਇਨਸਾਨ ਹੁੰਦਾ ਏ ਉਹਦੀ ਹਮੇਸ਼ਾ ਹੀ ਜਿੱਤ ਤੇ ਚੜ੍ਹਾਈ। ਠੀਕ ਆ?
ਸਹੀ ਗੱਲ ਹੈ ਭਾਜੀ, ਬਿਲਕੁਲ।
ਹਾਂ, ਮੈਂ ਇਹ ਕਹਿਣਾ ਹੈ ਕਿ ਕੋਈ ਵੀ ਆਪਣੇ ਵੀਡੀਓ ਬਣਾਉਂਦਾ ਏ, ਚੰਗਾ ਕੰਮ ਕਰੋ, ਚੰਗਾ ਸਦਾ ਹੀ ਆ।
ਹਾਂਜੀ।
ਤੇ ਜਿਹੜਾ ਮਾੜਾ ਕਰੋਗੇ ਉਹ ਇੱਕ ਵਾਰ ਹੀ ਹੋਊਗਾ।
ਹਾਂਜੀ, ਹਾਂਜੀ।
ਠੀਕ ਹੈ, ਨਾਂ ਬਣਾਉਣਾ ਤੇ ਚੰਗਾ ਕਰੋ ਤੇ ਗਾਂਹ ਨਾਮ ਅੱਗੇ ਲੈ ਕੇ ਜਾਓ, ਅੱਗੇ ਤੱਕ ਵਧੋ। ਠੀਕ ਆ?
ਬਣਾਉਣਾ ਨਾਂ ਔਖਾ ਜੀ, ਗਵਾਉਣਾ ਤਾਂ ਮਿੰਟ ਲੱਗਦਾ।
ਬਸ ਜੀ, ਸਿਆਣੇ ਆ, ਸੂਝਵਾਨ ਆ। ਐਡਰੈਸ ਨੋਟ ਕਰਾਈਏ।
ਪਿੰਡ ਭਾਈ ਲੱਧੂ।
ਹਾਂ।
ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ।
ਠੀਕ ਹੈ।
ਹਾਂਜੀ।
ਨਾਮ?
ਨਾਮ ਗੁਰਪ੍ਰੀਤ ਗੋਪੀ।
ਸਾਰੇ ਜਾਣਨ ਹੀ ਡਏ ਪਏ ਆ।
ਹਾਂਜੀ, ਹਾਂਜੀ, ਹਾਂਜੀ।
ਚਿਹਰੇ ਤੋਂ।
ਹਾਂਜੀ, ਹਾਂਜੀ, ਹਾਂਜੀ।
Mobile number?
9814164924 ਹੈ ਜੀ।
ਠੀਕ ਆ। ਅੱਜ ਕਿੰਨੇ ਪਸ਼ੂ ਲੈਣ ਡੇ ਆ?
ਅੱਜ ਇੱਕ ਮੱਝ ਆ ਜੀ ਤੇ ਛੇ ਗਾਵਾਂ ਆਪਣੇ ਕੋਲ।
ਠੀਕ ਆ। ਇਹ ਕਿੰਨਵਾਂ ਸੂਆ ਵੈੜ?
ਇਹ ਵੀਰ ਜੀ ਪਹਿਲਣ ਵੱਛੀ ਆ।
ਪਹਿਲਣ ਹੀ ਆ।
ਇਹ ਮੂੰਹੋਂ ਦੋਂਦੀ।
ਮੂੰਹੋਂ ਦੋ ਦੰਦ।
ਹਾਂਜੀ, ਹਾਂਜੀ, ਹਾਂਜੀ।
ਕਿਆ ਬਾਤ ਆ।
ਬੜੀ ਖੂਬਸੂਰਤ ਪਿਆਰੀ।
ਠੀਕ ਆ, ਥਣ ਥੁਣ ਬਹੁਤ ਸੋਹਣਾ ਲੱਗਾ ਹਨਾ।
ਸੋਹਣਾ ਜੀ, ਬੜਾ।
ਕੱਦ ਵੀ ਵੱਡਾ।
ਆ ਬੱਚਾ।
ਵੱਛਾ?
ਹਾਂਜੀ, ਕੱਦ ਵੱਡਾ। ਹਾਂਜੀ, ਵੱਛਾ।
ਵੱਛਾ ਆ ਗਿਆ, ਠੀਕ ਆ।
ਹਾਂਜੀ।
ਤੇ ਥਣ ਥੁਣ ਪ੍ਰੋਪਰ ਬਹੁਤ ਸੋਹਣਾ ਥਣ ਆ।
ਹਾਂਜੀ, ਪ੍ਰੋਪਰ ਵਧੀਆ, ਹਾਂਜੀ, ਹਾਂਜੀ।
ਦੇਖ ਸਕਦੇ ਕੱਲਾ ਕੱਲਾ ਥਣ ਤੇ ਪੂਰਾ ਲੰਬਾਈ ਦੇ ਵਿੱਚ ਆ, ਠੀਕ ਆ। ਹਾਂਜੀ, ਹਾਂਜੀ। ਤੇ ਮੂੰਹ ਤੋਂ ਦੋ ਦੰਦ?
ਦੋਂਦੀ ਹੈ ਜੀ।
ਦੋ ਦੰਦੀ। 12 ਕਿਲੋ ਦੁੱਧ?
ਇਹ ਨਹੀਂ, ਨਹੀਂ, 12 ਇੱਧਰ ਆ।
ਇਹਦਾ ਕਿੰਨਾ?
ਪੱਕਾ 14।
ਇਹਦਾ ਪੱਕਾ 14 ਕਿਲੋ?
ਪੱਕਾ 14, ਪੱਕਾ।
14 ਕਿਲੋ, ਹਨਾ?
ਹਾਂਜੀ, ਹਾਂਜੀ।
ਚੋਣ ਚਾਣ ਓਕੇ?
ਵਧੀਆ, ਵਧੀਆ ਚੋਣ ਹੈ, ਬਿਲਕੁਲ ਸਾਫ਼।
ਖੁੱਲ੍ਹ ਕੇ ਤੋਰਾ ਕਰਾਈਏ ਚੈੱਕ।
14 ਕਿਲੋ ਸੱਜਣੋ ਦੁੱਧ ਤੇ ਮੂੰਹ ਤੋਂ ਦੁੱਗੀ, ਠੀਕ ਆ। ਪਲੂਣ, ਲਓ ਜੀ, ਕਿਆ ਬਾਤ ਆ। ਤੋਰਾ ਤਾਰਾ ਵੀ ਚੰਗਾ ਵੱਛੀ ਦਾ। ਲਾਇਓ ਜੀ।
ਵੱਛੀ ਨਵੇਂ ਡੰਗਰ ਦਾ ਹੀ ਵਾਧਾ ਹੈ।
ਹਾਂ, ਸੋਹਣੀ ਆ, ਓਕੇ ਰਿਪੋਰਟ ਆ ਪੂਰੀ ਤੇਰੀ ਵੱਛੀ, ਬੰਬ ਪੀਸ ਆ।
ਹਾਂਜੀ, ਹਾਂਜੀ, ਹਾਂਜੀ।
ਲਓ ਜੀ।
ਚੰਗਾ।
ਲਓ ਜੀ।
ਜਾਣੇ ਫਿਰ ਉਦੋਂ ਉਹਨਾਂ ਘਰੇ ਨਾਲ ਮੱਝ ਵੇਖਣੀ।
ਇਹ ਮੁੱਲ ਕੀ ਰਹਿ ਗਿਆ?
ਮੁੱਲ ਤੇ ਸੰਧੂ ਸਾਹਿਬ, ਇਹੋ ਜਿਹੀਆਂ ਵੱਛੀਆਂ ਦਾ ਬੜਾ ਲੋਕ ਕਰੀ ਜਾਂਦੇ ਆ।
ਹਾਂ।
ਆਪਾਂ 60 ਦੀ ਦਈਏ।
ਮਾਣ ਤਾਣ ਕਰਦੇ, ਵੱਛੀ ਤੇਰੀ ਸੋਹਣੀ ਆ।
ਹਾਂਜੀ, ਜਿੰਨੇ 55 ਦੀ ਦੇ ਦੇਣੀ ਆ।
ਜਿੰਨੇ ਪੈਸੇ ਮੰਗੇ ਓਨੇ ਦੀ ਆ।
ਹਾਂਜੀ, 55 ਦੀ ਦੇ ਦਈਏ।
ਮਾਣ ਤਾਣ ਥੋੜਾ ਬਹੁਤਾ ਮਹਾਂ ਭੈਣ ਭਰਾ ਦਾ ਕਰ।
55 ਦੀ ਦੇ ਦਈਏ, ਬਾਕੀ ਤੁਸੀਂ ਆਂਦੇ ਤੇ ਵੇਖ ਲਓ।
ਹੋਰ ਦੋ ਕਰ ਦੇ। 53 ਦੀ।
53 ਦੀ ਦੇ ਦਾਂਗੇ।
ਦੇ ਦਾਂਗੇ। 52 ਦੀ।
52 ਦੀ।
ਲੈ, ਫਿਰ ਤੇ ਕਿਆ ਬਾਤਾਂ ਦੇ।
ਕੀ ਫਰਕ ਪੈ
52,000 ਦੀ ਵੱਛੀ। ਪਰ ਸੱਜਣੋ,
ਹਾਂਜੀ, ਰੇਟ ਨਹੀਂ ਲੋਕਾਂ ਵਾਲੇ ਨਹੀਂ ਕਰਨੇ, ਜੇ ਆਪਾਂ ਨੂੰ ਭਾਅ 'ਚ ਮਿਲਿਆ ਫਿਰ ਕਿਹੜੀ ਗੱਲ।
ਓੜਦੀ ਵਾਲੀ, ਓੜਦੀਆਂ ਵਾਲੇ ਰੇਟ ਆ, ਬਿਲਕੁਲ ਜਾਇਜ਼।
ਤੇ ਵੱਛੀ ਬੜੀ ਠੰਡੀ ਧੀਰੀ, ਬੜੀ।
ਅੱਛਾ ਜੀ।
ਬਾ ਕਮਾਲ ਆ, ਜੇ ਦੁੱਧੋਂ ਚੱਲੂਗੀ।
ਠੀਕ ਆ।
ਹਾਂ ਜੀ, ਪੂਰਾ ਫਸਵਾਂ ਲੇਵਾ।
ਤੇ ਇਹ ਕਿਹੜਾ ਸੂਆ ਆ ਗਈ?
ਇਹ ਵੀ ਪਹਿਲਾ ਸੂਆ ਜੀ। ਹਾਂ। ਵੱਛੀ, ਇਹਦਾ ਪਿੱਠ ਪੁੜਾ ਵੇਖੋ ਮਈਆਂ ਵਾਲਾ। ਤੇ ਇਹ ਵੀ ਮੂੰਹੋਂ ਦੋ ਦੰਦ ਹੀ ਹੈ, ਦੋਂਦੀ ਇਹ ਵੀ।
ਲਓ। ਇਹ ਵੀ ਦੋਂਦੀ ਆ।
ਇਹ ਵੀ ਦੋਂਦੀ।
ਥਣ ਇਹਦਾ ਵੀ ਬਹੁਤ ਸੋਹਣਾ ਇਹਦਾ ਵੀ ਕੱਦ ਚੰਗਾ।
ਲੱਗਾ। ਇਹ ਵੀ ਪਹਿਲਣ। ਇਹ ਨਾ ਵੀਰ ਜੀ, ਧੁੱਕੀ ਦਾ ਆਪਾਂ ਲਾਇਆ ਸੀ ਇਹਦਾ ਅੱਜ ਤੋਂ ਕੋਈ ਮਹੀਨਾ ਪਹਿਲਾਂ, ਰੁਪਈਆ ਇਹਦਾ 55,000 ਅਗਲੇ ਦੇ ਘਰੇ। ਉਹਨਾਂ ਨਹੀਂ ਦਿੱਤੀ, ਮੈਨੂੰ ਬੜੀ ਵਧੀਆ ਲੱਗੀ। ਹੁਣ ਇਹ ਲਈ ਆਪਾਂ ਤੇ ਬੱਚਾ ਇਹਦਾ ਗਿਆ ਮਰ ਸੂ ਕੇ ਉਹਨਾਂ ਦੇ ਘਰੇ। ਹਾਂ। ਹਾਂਜੀ, ਹਾਂਜੀ, ਤੇ ਹੁਣ ਆਪਾਂ ਲਈ ਆ ਭਾਅ 'ਚ, ਦੁੱਧ ਪੱਕਾ ਹੁਣ 12 ਕਿਲੋ ਆ, ਬਾਕੀ ਵੱਧ ਵੁੱਧ ਵੀ ਸਕਦੀ, ਚੰਗੇ ਘਰੇ ਜਾਵੇ। ਵੱਛੀ ਬੜੀ ਗਾਂਹ ਬਣਨ ਵਾਲੀ ਬੜੀ ਜ਼ਿਆਦੀ।
ਨਹੀਂ, ਸੋਹਣੀ ਆ ਪੂਰੀ, ਓਕੇ ਰਿਪੋਰਟ।
ਬੱਚਾ ਨਹੀਂ ਹੈਗਾ ਹੁਣ ਇਸ ਟਾਈਮ।
ਚੱਲ ਕੋਈ ਨਹੀਂ। ਬੱਚਾ ਜਿੰਨੇ ਦੁੱਧ
ਤੇ ਅਗਲੇ ਨੇ ਜੱਜਮੈਂਟ ਵੀਰ ਨੇ ਲਾ ਹੀ ਲੈਣੀ, ਜਿਹਨੂੰ ਜਾਣਕਾਰੀ ਡੰਗਰ ਰੱਖਣ ਦੀ, ਵੱਛੀ ਬੜੀ
ਨਹੀਂ, ਪੂਰੀ ਪੂਰੀ ਨਸਲ ਬਰੀਡ ਵਾਲੀ ਅੱਛਾ।
ਤੇ ਰੇਟ ਵੀ ਕੋਈ ਨਹੀਂ ਨਾ ਫਿਰ। ਜੇ ਸੱਜਰ ਹੁੰਦੀ ਤੇ ਫਿਰ ਇਹਦੇ ਨਾਲੋਂ ਰੇਟ ਜ਼ਿਆਦਾ, ਇਹਦੇ ਨਾਲੋਂ ਚੰਗੀ ਥੋੜੀ।
ਖੁੱਲ ਗਏ।
ਹਾਂਜੀ।
ਤੋਰਾ ਕਰਾਈਏ ਚੈੱਕ।
ਤੇ ਮੰਗੇ ਮੁੰਗੇ ਦੀ ਲੋੜ ਨਹੀਂ ਰੱਸੀ ਦੀ।
ਉਸ ਤਰ੍ਹਾਂ ਹੀ ਮਿਲਦੀ ਆ।
ਥੱਲੇ ਬਹਿ ਜਾਣਾ, ਹਿੱਲਣਾ, ਜਾਤ ਹੀ ਬੜੀ ਆ।
ਹਾਂ, ਬਰੀਡ ਬਹੁਤ ਆ, ਓਕੇ ਰਿਪੋਰਟ ਆ। ਤੋਰਾ ਵੇਖੋ।
ਨਿੱਗਰ ਬੜੀ।
ਹਾਂ, ਵੱਛੀ ਲੁੱਸ ਲੁੱਸ ਕਰਦੀ ਆ। ਹਾਂ, ਬੱਚਾ ਨਹੀਂ ਹੈਗਾ ਤੇ ਬਾਕੀ ਵੱਛੀ ਪੂਰੀ ਸੋਹਣੀ ਆ।
ਬੱਚਾ ਹੁੰਦਾ ਤੇ ਕਰਮਾਂ ਵਾਲੀ। ਹਾਂ। ਪਰ ਇੱਕ ਗੱਲ, ਜਿੰਨੇ ਲੈਣਾ ਉਹਨੂੰ ਬੜਾ ਵਾਧਾ, ਰੇਟ ਹੀ ਅੱਧਾ ਹੋ ਜਾਣਾ।
ਹਾਂ।
ਲਓ ਜੀ, ਫੇਸ ਕੁਆਲਿਟੀ ਮੇਰੇ ਵੀਰ ਚੈੱਕ ਕਰ ਲਓ। ਲਓ। ਬਾਕੀ ਰੇਟ ਕੀ ਰਹੇਗਾ ਬਾਈ ਗੁਰਪ੍ਰੀਤ?
ਰੇਟ ਜੇ ਤਾਂ ਹੁੰਦਾ ਬੱਚਾ ਫਿਰ ਤਾਂ 60 ਦੀ ਸੀ।
ਆ ਹੈਗੀ।
50 ਦੀ ਦੇ ਦਈਏ।
ਖੁੱਲ੍ਹਾ ਕਰ ਦੇ ਮਾੜਾ।
45।
ਹੋਰ ਕਰ ਦੇ।
40।
ਹੋਰ ਕਰ ਦੇ।
35।
ਅੱਛਾ।
32,000।
32 ਸਿਰਫ?
ਸਿਰਫ 32।
ਮੈਂ ਨਾ ਫਿਰ ਓਕੇ।
ਪਰ ਵੱਛੀ ਵੇਖੋ। ਸਿਰਾ 32,000।
ਬਿਲਕੁਲ ਓਕੇ ਰਿਪੋਰਟ ਆ।
32,000।
ਨਹੀਂ ਦੇਣੀ ਕਿਸੇ ਨੇ।
ਨਹੀਂ ਦੇਣੀ।
ਹੈਨਾ ਸੋਹਣੀ।
31 ਦੀ।
31, ਹੋਰ ਕਰ ਦੇ। 30। ਜਾਣ ਦੇ, ਮਾਰ ਦੇ ਥਾਪੀ ਅੱਜ 30 ਦੀ।
30 ਦੀ।
ਲਓ ਜੀ ਲਓ, ਉੜਦੀ ਜਾਊ।
ਲਊ ਨਜ਼ਾਰੇ ਨਾ ਬੱਚੇ ਨੂੰ ਦੁੱਧ ਪਿਆਉਣ ਦੀ ਲੋੜ, ਨਾ ਕੋਈ ਲੈਣਾ ਨਾ ਦੇਣਾ।
ਮੈਂ ਨਾ ਉੜਦੀ ਜਾਊ 30 ਦੇ ਵਿੱਚ।
ਹਾਂਜੀ।
30 ਚ ਫਰ ਲਾਉਣ ਦੀ ਲੋੜ ਹੀ ਨਹੀਂ ਆ।
ਲੋੜ ਹੀ ਨਹੀਂ, ਹਾਂਜੀ।
ਦੋਂਦੀਆਂ ਵੱਛੀਆਂ, ਕਿਆ ਬਾਤਾਂ, 30 ਤੇ 52 ਵਾਲਾ ਭਾਅ।
ਹਾਂ।
ਬੱਚੇ ਦਾ ਮੁੱਲ ਘਟਾਤਾ ਸੱਜਣੋ।
ਮੁੰਦਰੀ ਦੇ ਨਗ।
ਆ ਜਰਸੀ ਕੱਢ ਮਾਰੀ।
ਜਰਸੀ ਕੱਢ ਮਾਰੀ ਦਾ ਹਵਾਨਾ ਤੇ ਲੇਵਾ ਤੇ ਚਵਾਈ।
ਵਾਹ ਜੀ ਵਾਹ, ਕਮਾਲ ਕਰੀ ਬੈਠੀ ਕਰਮਾਂ ਵਾਲੀ। ਦੁੱਧ ਕਿੰਨਾ?
ਦੁੱਜਣ।
ਦੁੱਜਣ ਤੇ ਦੁੱਧ?
ਦੁੱਧ 11 ਕਿਲੋ।
ਪੱਕਾ?
10 ਕਿਲੋ ਦੀ ਗਾਰੰਟੀ।
ਮਗਰ ਕੀ?
ਇਹਦੇ ਮਗਰ ਆਹ ਬੱਚਾ, ਵੱਛਾ।
ਵੱਛਾ?
ਹਾਂਜੀ, ਹਾਂਜੀ।
ਵੱਛਾ ਆ ਗਿਆ ਸੱਜਣੋ, ਠੀਕ ਆ।
ਹਾਂਜੀ, ਹਾਂਜੀ।
ਤੋਰਾ ਕਰਾ ਚੈੱਕ। ਲਓ ਜੀ। ਲਓ ਜੀ, ਲੇਵਾ ਭਾਂਡਾ ਦੇਖੋ, ਪੂਰੀ ਕਮਾਲ ਕਰੀ ਬੈਠੀ ਲੇਵੇ ਭਾਂਡੇ ਦੀ। ਠੀਕ ਹੈ ਜੀ, ਤੇ ਓਕੇ ਰਿਪੋਰਟ। ਲਓ ਜੀ।
ਚਾਰੂ ਬੜੀ ਆ ਜੀ।
ਅੱਛਾ।
ਇਹਦਾ ਮੂੰਹ ਨਹੀਂ ਪੁੱਟਦੀ ਖੜ ਖੜ ਕੇ।
<laughs> ਚਾਰੂ ਹੋਊਗੀ ਤੇ ਦੁੱਧ ਕੱਢੂਗੀ।
ਹਾਂਜੀ, ਹਾਂਜੀ।
ਖਾਊਗੀ ਤੇ, ਪਰ ਤੋਰਾ ਬੜਾ ਭਲਵਾਨਾਂ ਵਾਲਾ ਭਲਵਾਨਾ ਹਨਾ। ਤੋਰਾ ਬੜਾ ਹੀ ਭਲਵਾਨਾਂ ਵਾਲਾ ਭਲਵਾਨਾ। ਲਓ ਜੀ, ਥਣ ਲੇਵਾ ਬਹੁਤ ਸੋਹਣਾ।
ਹਾਂਜੀ, ਹਾਂਜੀ।
ਤੋਰਦੀ ਬੜੀ ਮੜਕ ਮੜਕ। ਹਾਂਜੀ। ਦੋ ਪੈਰ ਤੁਰੀਏ ਘੱਟ, ਭਾਵੇਂ ਤੁਰੀਏ ਮੜਕ ਦੇ ਨਾਲ ਵੀ, ਹਨਾ।
ਇਹ ਨਾ ਮੁੰਡੇ ਨੇ ਲਿਆਂਦੀ ਸੀ ਸ਼ੌਂਕ ਨਾਲ, ਮੁੰਡਾ ਆਇਆ ਬਾਹਰੋਂ ਨਵਾਂ ਨਵਾਂ।
ਅੱਛਾ।
ਉਹਨੇ ਲਿਆਂਦੀ ਉਹਨੇ ਬਾਹਰ 63,000 ਦੀ।
ਅੱਛਾ।
ਹਾਂਜੀ, ਤੇ ਉਹ ਫੇਰ ਉਹਦਾ ਜੀ ਨਹੀਂ ਲੱਗਾ ਮੁੰਡੇ ਦਾ, ਆਂਹਦਾ ਇੱਧਰ ਦਾ ਮਾਹੌਲ ਨਹੀਂ ਸਹੀ। ਪਹਿਲਾਂ ਉਹਦਾ ਇਰਾਦਾ ਸੀ ਇੱਧਰ ਰਹਿਣ ਦਾ, 8-10 ਸਾਲ ਲਾਏ, ਪਰ ਫੇਰ ਚਲ ਗਿਆ। ਤੇ ਆਪਾਂ ਦੂਜਾ ਮਰਾਇਆ, ਫਿਰ ਵੱਛੀ ਆਪਾਂ ਨੂੰ ਦੇ ਦਿੱਤੀ ਉਹਨੇ।
ਕਿੰਨੇ ਦੀ?
ਇਹ 50 ਦੀ ਦਈਏ।
50 ਦੀ?
45 ਦੀ।
45 ਦੀ।
ਤੁਸੀਂ ਕਰ ਦਿਓ ਛੋਟ।
42 ਦੀ ਜਾਣ ਦੇ।
ਹਾਂਜੀ।
42 ਦੀ ਹੋ ਗਈ।
41 ਦੀ।
ਫਿਰ 40 ਦੀ ਕਰ ਦੇ।
ਨਹੀਂ, ਫੇਰ ਨਹੀਂ ਧੱਕਾ ਹੋਣਾ।
ਆਹਾ।
ਨਹੀਂ, ਨਹੀਂ, ਹੁਣ ਲੱਭਣੀ ਨਹੀਂ।
ਚਲੋ ਫਿਰ ਜਿਵੇਂ ਤੁਹਾਡੀ ਹਾਂ, ਹਾਂ।
11 ਕਿਲੋ ਦੁੱਧ ਹੈ, 10 ਦੀ ਕੋਈ ਧਾਰ ਵੀ ਨਾ ਮਾਰੇ ਤੇ ਠੰਡੀ ਐਡੀ।
ਹਾਂ।
ਗੱਲਾਂ ਹੀ ਪਰੇ।
ਅੱਛਾ, ਆ ਮੈਂਹ ਲੈਣ ਦੀ?
ਮੈਂਹ ਲੈਣ ਦੀ ਆ।
ਕਿੰਨਵਾਂ ਸੂਆ ਤੇ ਕਿੰਨਾ ਦੁੱਧ ਆ?
ਇਹ ਤੀਜੇ ਸੂਏ ਆ ਜੀ ਮੈਂਹ।
ਅੱਛਾ।
ਦੁੱਧ ਇਹਦੇ ਥੱਲੇ ਆ 9 ਕਿਲੋ।
ਅੱਛਾ।
9 ਕਿਲੋ, ਤੁਰੀ ਤੁਰੀ ਜਾਂਦੀ ਦੀ ਗੱਲ ਆ। 9 ਕਿਲੋ ਦੁੱਧ ਆ। ਇਹ ਰਾਤ ਇਸ ਤਰ੍ਹਾਂ ਗੱਲ ਬਣੀ ਆ ਵੀ ਉਹ ਗਾਂ ਇੱਕ ਨਾਲ ਪਾਈ ਸਿੰਗਾਂ ਵਾਲੀ।
ਅੱਛਾ।
ਉਹਨੇ ਰਾਤ ਬੱਚੇ ਨੂੰ ਉਹਨੂੰ ਦਿੱਤਾ, ਮਾਰਿਆ ਮੂਰਿਆ ਵਾਹਵਾ। ਉਹ ਬੱਚਾ ਮਰਿਆ ਪਿਆ।
ਅੱਛਾ, ਬੱਚਾ ਮਰ ਗਿਆ।
ਬੱਚਾ ਅਜੇ ਬਿਲਕੁਲ ਹੀ 12-13 ਦਿਨਾਂ ਦਾ, 15 ਦਾ।
ਤਾਜ਼ੀ ਸੂਈ ਆ।
ਹਾਂਜੀ, ਤੇ ਇੱਕੋ ਹੀ ਮੈਂਹ ਆਪਣੇ ਕੋਲ।
ਤੇ ਪਰ ਹੁਣ ਜਿਹੜਾ ਰੇਟ ਇਹਦਾ ਰਹਿ ਜਾਣਾ, ਕੋਈ ਵੀ ਨਹੀਂ ਬੱਚੇ ਮਾਰਨ।
ਠੀਕ ਹੈ।
ਜੇ ਵਾਧਾ ਆਪਾਂ ਲੈਣਾ ਤੇ ਘਾਟਾ ਵੀ ਆਪਣਾ।
ਠੀਕ ਆ। ਤੇ ਹੁਣ ਕਿਸ ਤਰ੍ਹਾਂ ਇਹ ਮਿਲੂਗੀ?
ਇਸ ਤਰ੍ਹਾਂ ਹੀ।
ਪਹਾੜੇ ਤੇ।
ਠੰਡੀ ਬੜੀ।
ਅੱਛਾ।
ਨਹੀਂ, ਉਸ ਤਰ੍ਹਾਂ ਹੀ ਪਹਾੜੇ ਤੋਂ ਬਗੈਰ ਵੀ।
ਲਓ ਜੀ।
ਕੋਈ ਚੱਕਰ ਹੀ ਨਹੀਂ ਇਹਨੂੰ।
ਧਾਰ ਤੇ ਦੰਦ ਤੇ ਵਿਖਾਉਂਦੀ ਪਈ ਸੱਜਣੋ ਆਪ।
ਹਾਂਜੀ, ਹਾਂਜੀ, ਆਪ।
ਹਨਾ? ਕੱਦ ਮੀਡੀਅਮ ਹੈ, ਜ਼ਿਆਦਾ ਵੱਡਾ ਨਹੀਂ ਜੀ।
9 ਕਿਲੋ ਦੁੱਧ। ਭਾਅ ਨਹੀਂ ਕੋਈ ਰਹਿ ਗਿਆ।
ਅੱਛਾ।
ਭਾਅ ਤੇ ਇਹਨੇ, ਤੁਸੀਂ ਸਿਆਣੇ, ਇਹਨੇ ਹੁਣ ਡਾਉਣੇ ਹੀ ਆ ਕਿ ਆਪਣੇ।
ਤੋਕੜਾਂ ਵਾਲਾ।
ਤੋਕੜਾਂ ਵਾਲਾ ਹੀ।
ਹਾਂ।
ਮੱਝ ਵੇਚਣੀ ਸੀ 65 ਮੁੱਲ ਕਰਕੇ 60 ਦੀ, ਜੇ ਬੱਚਾ ਨਾ ਮਰਦਾ। ਹਾਂ। ਪਰ ਹੁਣ ਨਹੀਂ।
ਨਾ।
55 ਦੀ।
ਅੱਛਾ, 50 ਦੀ।
52 ਦੀ ਦਈਏ।
50 ਦੀ ਜਾਣ ਦੀਏ, ਕੁਛ ਨਹੀਂ ਹੁੰਦਾ। ਹੋ ਗਈ।
ਆਪਾਂ ਆਪ 57,000 ਦੀ ਲਈ ਜੇ।
ਅੱਛਾ।
ਹਾਂ, ਤੇ ਉਹ ਬੱਚਾ ਮਰਿਆ ਏ। ਹਾਂ। ਇਹ ਵੀ ਅਗਲੇ ਨੂੰ ਵਾਧਾ, ਬੱਚੇ ਨੂੰ ਦੁੱਧ ਪਿਆਉਣ ਦੀ ਟੈਨਸ਼ਨ ਨਹੀਂ, ਉਹ ਖੱਟਾ ਏ।
<laughs> 50 ਦੀ।
ਇਹ ਵੀ ਪਰ ਕੋਈ ਮੰਨੇ, ਆਹ ਬੱਚਾ ਇਹਦਾ, ਸੱਜਰ ਵਿਚਾਰੀ ਸੂਈ ਆ। ਹਾਂ। ਆਹ, ਤੇ ਸਵੇਰ ਦੇ ਰਾਤ ਦੇ ਪੱਠੇ ਥੋੜੇ ਜਿਹੇ ਘੱਟ ਖਾਧੇ ਬੱਚੇ ਦਾ ਕਰਦੀ, ਬਾਕੀ ਮਿਲਦੀ ਵਧੀਆ, ਠੰਡੀ ਆ।
ਠੀਕ ਹੈ।
ਹਾਂਜੀ, ਹਾਂਜੀ।
ਠੀਕ। ਆਹ ਵਹਿੜ ਲੈਣ ਦੀ, ਇਹ ਵੀ ਜਰਸੀ ਚ ਆ ਗਈ, ਸਾਹੀਵਾਲ ਤੇ ਜਰਸੀ।
ਹਾਂਜੀ।
ਸਾਹੀਵਾਲ ਤੇ ਜਰਸੀ ਦਾ।
ਹਾਂਜੀ, ਆਹ ਬੱਚਾ ਇਹਦਾ।
ਅੱਛਾ।
ਆਹ ਇਹਦਾ।
ਵੱਛਾ।
ਵੱਛਾ।
ਲਓ ਜੀ। ਤੋਰਾ ਤਾਰਾ ਥਣ ਥੁਣ ਇਹਦਾ ਵੀ ਚੰਗਾ।
ਥਣ ਥੁਣ ਚੰਗਾ ਜੀ।
ਦੁੱਧ ਕਿੰਨਾ?
ਦੁੱਧ ਨਾ ਇਹਦੇ ਜਿਵੇਂ ਝੂਠ ਮਾਰੀ ਜਾਈਏ, ਆਈ ਆ ਹੌਲੇ ਘਰੋਂ। ਤੇ ਹੁਣ 8.5 ਲੀਟਰ ਜਿਹੜਾ ਮਿੰਤੀ ਵਾਲਾ ਕੋਈ 8 ਹੀ ਮੰਨੇ। ਵੱਧ ਨਹੀਂ, ਐਵੇਂ 9 ਨਹੀਂ ਆਖਣਾ, ਗਲਤ ਕੰਮ ਨਹੀਂ ਕਰਨਾ। ਛੋਟਾ ਜਿਹਾ ਭਾਅ ਆ ਤੇ ਐਵੇਂ ਝੂਠ ਮਾਰੀ ਦਾ ਚੰਗੇ ਨਹੀਂ ਲੱਗੀਦਾ। ਹੈਗੀ ਦੂਜੇ ਸੂਏ ਨਵੀਂ ਆ। 10 ਕਿਲੋ ਤੇ ਜਾਊਗੀ ਸੇਵਾ ਤੇ।
ਠੀਕ।
ਪਰ ਆਪਣੇ ਕੋਲ ਤਾਂ ਅੱਜ ਕੱਲ੍ਹ ਵੇਚ ਜਾਣੀ ਆ।
ਹਾਂ, ਥਣ ਮੱਝਾਂ ਵਾਲਾ, ਹਨਾ?
ਪੂਰੀ ਨਿੱਗਰ ਆ।
ਨਿੱਗਰ ਆ। ਦੁੱਧ 8 ਕਿਲੋ ਸੱਜਣੋ ਥੱਲੇ ਦੱਸਦੇ।
ਪੱਕਾ 8, ਪੱਕਾ 7 ਨਹੀਂ।
ਆਹੋ, ਆਈ ਆ ਤੇ ਆਇਆ ਫਿਰ ਡੰਗਰ।
ਹਾਂ, ਰੱਸੀ ਤੋਂ ਬਗੈਰ ਬੱਚਾ ਛੱਡੋ ਤੇ ਚੋ।
ਅੱਛਾ।
ਹਾਂਜੀ।
ਫੇਸ ਕੁਆਲਿਟੀ ਦੇਖ ਸਕਦੇ ਜੀ।
ਰੇਟ ਨਹੀਂ ਆਪਣੇ ਨਾਲ ਦਾ ਲੱਭਣਾ।
ਹਾਂ।
ਅੱਗੇ ਕਈ ਮੈਨੂੰ ਆਂਹਦੇ ਆ, ਕੀ ਕਰਦਾ ਏ, ਘਾਟੇ ਤਾਂ ਨਹੀਂ ਪਾਈ ਜਾਂਦਾ?
ਹਾਂ।
ਮੈਂ ਕਿਹਾ ਨਹੀਂ, ਫਿਰਿਆ ਤੁਰਿਆ ਲੱਗਦਾ ਸੰਧੂ ਸਾਹਿਬ, ਡੰਗਰ ਲੱਭ ਜਾਂਦਾ ਏ।
ਲੱਭਦਾ ਫਿਰਿਆ ਤੁਰਿਆ।
ਲੱਭਦਾ ਫਿਰਿਆ ਤੁਰਿਆ। ਮੈਂ ਜਾਣਾ 6 ਵਜੇ ਰਾਤ ਨੂੰ, 10 ਵਜੇ ਘਰੇ ਆਉਣਾ ਏ। ਹੁਣ ਮੈਂ ਬੰਦਾ ਰੱਖ ਲਿਆ ਪੱਠੇ ਪਾਉਣ ਨੂੰ, ਹੁਣ ਨਹੀਂ ਕੋਈ ਚੱਕਰ।
ਤੇ ਕਿੰਨੇ ਪੈਸੇ ਦੇ?
40 ਦੀ।
ਹੋਰ ਕਰੀਏ?
35।
ਹੋਰ ਕਰ ਦਈਏ?
ਤੁਸੀਂ ਦੱਸੋ।
ਦੋ ਹੋਰ ਛੱਡ ਦਈਏ।
ਦੋ ਹੀ ਛੱਡ ਦਈਏ।
33 ਦੀ।
33 ਦੀ।
ਠੀਕ ਆ। ਤੇ ਹੋਰ ਛੱਡਣਾ ਏ?
1000 ਡਾ ਦੋ।
32 ਦੀ ਜਾਣ ਦੇ, ਜਾਣ ਦੇ 32 ਦੀ।
31 ਦੀ।
ਓ ਬੱਲੇ।
30 ਦੀ।
30 ਦੀ। ਇਹ ਤਾਂ ਫਿਰ ਮੇਲਾ ਲੱਗ ਗਿਆ ਵੇ। ਵਾਹ ਜੀ ਵਾਹ। 30,000 ਦੀ ਤੇ ਆ ਮਗਰ ਬੱਚਾ ਤੇ ਥਣ ਮੱਝਾਂ
ਮੱਝਾਂ ਵਾਲਾ, 30 ਦੀ। ਜੇ ਅਜੇ ਵੀ ਕੋਈ ਆਖੇ ਫਿਰ।
ਨਹੀਂ, ਪੂਰੀ ਓਕੇ ਰਿਪੋਰਟ 30 ਦੀ।
ਰੇਟ ਦਾ ਘੱਟ ਹੀ ਆਪਾਂ। ਆਹ ਗਾਂ ਤਿੱਲੜ।
ਤਿੱਲੜ।
5 ਮਹੀਨਿਆਂ ਦੀ ਗੱਭਣ, 6 ਕਿਲੋ ਦੁੱਧ।
5 ਮਹੀਨਿਆਂ ਦੀ?
5 ਮੰਨ ਕੇ ਲਵੇ।
5 ਕਿਲੋ ਦੁੱਧ ਹੋਊ?
5, ਹਾਂਜੀ। ਹੁਣ ਇਹਨੇ ਦਿਨੋਂ ਦਿਨੋਂ ਸੰਧੂ ਸਾਹਿਬ ਥੱਲੇ ਆਉਣਾ, ਕਿਉਂ 5 ਮਹੀਨਿਆਂ ਦੀ ਤਾਂ ਗੱਭਣ ਆ। ਹਾਂ। ਕੋਈ ਜਾ ਕੇ ਭੈਣ ਭਰਾ ਅਗਲੇ ਦਿਨ ਲਾਮਾ ਨਾ ਦਵੇ।
ਠੀਕ ਹੈ।
ਰੇਟ ਦਾ ਵੀ ਕੋਈ ਨਹੀਂ।
ਕਿਆ ਬਾਤਾਂ ਏ। ਹੁਣ ਗੋਪੀ ਐਕਟਿੰਗ ਦੇ ਵਿੱਚ ਆ ਗਿਆ, ਜਿਵੇਂ ਫਿਲਮਾਂ ਦੇ ਵਿੱਚ ਸ਼ੂਟਿੰਗ ਕਰਦੇ, ਐਕਟਿੰਗ ਜੀ ਨਹੀਂ ਕਰਦੇ, ਗੋਪੀ ਉਸ ਤਰ੍ਹਾਂ ਐਕਟਿੰਗ ਕਰਨ ਡਿਆ ਪਿਆ ਸੱਜਣੋ।
ਆਪਾਂ ਜੋੜਾ ਹੀ।
ਹਨਾ? ਲਓ ਜੀ, ਲਓ।
ਵੱਛੀ ਬੜੀ ਪਿਆਰੀ ਹੈ।
ਹੁਣ ਫਿਲਮਾਂ ਤਿਆਰ ਕਰਿਆ ਕਰਨਗੀਆਂ ਗੋਪੀ ਵੀਰ ਨੇ ਲੱਧੂ ਦੇ ਪੋਲ ਤੇ। ਵਾਹ ਜੀ ਵਾਹ। 5 ਮਹੀਨਿਆਂ ਦੀ ਗੱਭ ਤੇ 6 ਕਿਲੋ ਦੁੱਧ
6 ਕਿਲੋ ਦੁੱਧ, ਪੰਜ ਮੰਨ ਕੇ ਕੋਈ ਸੌਦਾ ਕਰੇ।
ਠੀਕ ਆ। ਚੋਣ ਓਕੇ, ਤਿੰਨ ਥਣ।
ਕਿਤੇ ਗੱਲਾਂ ਹੀ ਗਾਂ ਦੀ। ਚੌਥੇ 'ਚ ਵੀ ਧਾਰਾਂ ਆਉਂਦੀਆਂ ਜੀ।
ਚੌਥੇ ਚ ਆਉਂਦੀਆਂ?
15-20 ਧਾਰਾਂ ਆਉਂਦੀਆਂ।
ਅੱਛਾ, 15-20 ਧਾਰਾਂ ਚ ਵੀ ਆਉਂਦੀਆਂ। ਥਣ ਧਾਰਾਂ ਚੱਲਦੀਆਂ, ਥਣ ਚੱਲਦਾ ਉਹ। ਠੀਕ ਆ।
20,000।
ਸਿਰਫ?
18।
15।
15।
ਜਾਣ ਦੇ 15।
14।
ਲਓ ਜੀ ਲਓ, 14,000 ਰੁਪਏ, ਹਨਾ?
14,000।
ਇਹ ਸਿੰਗਾਂ ਵਾਲੀ।
ਆਹ ਸਿੰਗਾਂ ਵਾਲੀ, ਚਾਰੇ ਥਣ ਓਕੇ।
ਹਾਂ।
ਦੁੱਧ 6 ਕਿਲੋ, ਇਹ ਵੀ ਕੋਈ 5 ਕਿਲੋ ਮੰਨ ਕੇ ਲਵੇ, 5 ਮਹੀਨਿਆਂ ਦੀ ਇਹ ਵੀ ਗੱਭਣ ਹੈ।
ਅੱਛਾ।
ਹਾਂਜੀ, ਹਾਂਜੀ।
ਖੋਲ।
ਇਹ ਠੰਡੀ ਬੜੀ।
ਅੱਛਾ, ਠੀਕ।
ਇਹਨੇ ਹੀ ਮੁੰਨੇ ਤੇਲ ਦਿੱਤਾ, ਉਹ ਬੱਚਾ ਇਹਨੇ ਮਾਰਿਆ ਰਾਤ।
ਅੱਛਾ।
ਪੈਰ ਰੱਖਿਆ ਗਿਆ ਉੱਤੇ।
ਪੈਰ ਆਹੋ ਫਿਰ ਜੇ ਪੈਰ ਰੱਖਿਆ ਗਿਆ ਤੇ ਬਈ ਹੁੰਦਾ ਕੀ, ਜਾਨ ਕਿੰਨੀ ਕੁ ਹੁੰਦੀ ਕਿਤੇ। ਲਓ ਜੀ।
ਨਿੱਗਰ ਵੇਖੋ ਕਿੰਨੀ।
ਨਹੀਂ, ਚੰਗੀ।
ਸਾਂਭੀ ਚੰਗੀ ਆ ਨਾ। ਉਹਨਾਂ ਮੈਂ ਲੈ ਲਈ ਆ ਤੇ ਫਿਰ ਗਾਂ ਨਾ ਆਖਿਆ ਵੀ ਹੁਣ।
5 ਕਿਲੋ ਦੁੱਧ।
ਪੰਜ ਹੀ ਮੰਨ ਕੇ ਲਵੇ, ਵੱਧ ਨਿਕਲੂ।
5 ਕਿਲੋ ਦੁੱਧ।
ਜਿੰਨੇ ਲੈਣੀ ਉਹਨੇ ਚਾਰ ਵੀ ਮੰਨ ਕੇ ਲੈ ਲੈਣੀ, ਜਿੰਨੇ ਨਹੀਂ ਲੈਣੀ ਉਹਨੇ 10 ਤੇ ਵੀ ਨਹੀਂ ਲੈਣੀ।
ਆਹੋ। ਹਾਂਜੀ, ਗੱਭਣ ਕਿੰਨੇ ਚਿਰ ਦੀ? ਪੰਜਾਂ ਦੀ?
5 ਮਹੀਨੇ, ਦੋਵੇਂ ਇੱਕੋ ਜਿਹੀਆਂ।
ਅੱਛਾ, ਤੇ ਮੁੱਲ ਇਹਦਾ?
ਇਹਦੇ ਚਾਰੇ ਥਣ ਸਹੀ, ਇਹਦਾ ਮੁੱਲ 20।
ਓਨੇ ਦੀ 15 ਦੀ ਦੇ ਦਈਏ।
ਨਹੀਂ, ਇਹ ਫਿਰ ਚੌਲੜ ਆ, ਧੱਕਾ ਆ ਨਿੱਗਰ ਬੜੀ।
ਅੱਛਾ, ਜਾਣ ਦੇ ਓਨੇ ਦੀ।
ਤੁਹਾਨੂੰ ਥੋੜਾ ਮੋੜਨਾ, ਜਾਣ ਦਈਏ।
ਜਾਣ ਦੇ।
ਹਾਂਜੀ, ਪਰ ਇੱਕ ਬੇਨਤੀ ਆ।
ਹਾਂ।
ਡੰਗਰ ਦਾ ਦੁੱਧ ਦਾ ਝੂਠ ਨਹੀਂ ਦੱਸਣਾ ਚਾਹੀਦਾ। ਚੱਕਰ ਇਹ ਮੰਨ ਲਓ ਜੇ ਉਹ ਵੱਛੀ ਥੱਲੇ 14 ਏ। ਆਹੋ। ਜੇ ਆਪਾਂ 12 ਦੱਸਾਂਗੇ, ਜਿੰਨੇ ਲੈਣੀ ਉਹਨੇ 12 ਤੇ ਵੀ ਲੈ ਲੈਣੀ, ਜਿੰਨੇ ਨਹੀਂ ਲੈਣੀ ਉਹਨੇ 16 ਤੇ ਵੀ ਨਹੀਂ ਲੈਣੀ।
ਹਾਂ।
ਗੱਲ ਆ ਹੁੰਦੀ ਹੈ।
ਬਸ ਠੀਕ ਹੈ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਲਓ ਜੀ, ਸਾਰੇ ਪਸ਼ੂਆਂ ਦੀ ਡਿਟੇਲ ਲੈ ਕੇ ਸਾਂਝੀ ਕੀਤੀ, ਨਿਰਖ ਪਰਖ ਤਸੱਲੀ ਕਰਕੇ ਲੈ ਜਾਓ। ਸਤਿ ਸ਼੍ਰੀ ਅਕਾਲ ਜੀ।